ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਇਹ ਤੋਂ ਪਹਿਲਾਂ ਮੈਂ ਇੱਕ ਸਵੇਰ ਵੀਡੀਓ ਪਾਈ ਆ, ਉਹ ਵੀਡੀਓ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਦੇਖੀ, ਉਹ ਵੀਡੀਓ ਜ਼ਰੂਰ ਦੇਖੋ ਜਾ ਕੇ। ਤੇ ਦਿਖਾਉਣੇ ਆ ਕਿ ਹਰ ਰੋਜ਼ ਦੀ ਤਰ੍ਹਾਂ ਕੰਮ ਕਾਰ। ਅੱਜ ਮਿਸਤਰੀ ਦਾ ਕੰਮ ਨਿਬੜ ਜਾਣਾ ਗਾ ਤੇ ਅੱਜ ਫਾਈਨਲ ਕਰ ਦੇਣਾ ਜਮ੍ਹਾਂ। ਤੇ ਕੱਲ੍ਹ ਆਹ ਜਿਹੜੀ ਕੰਧ ਸੀਗੀ, ਉਹ ਟੀਪ ਟਪੱਲਾ ਕਰਤੀ ਸੀਗੀ। ਤੇ ਇੱਥੇ ਬਣਾ ਰਹੇ ਹਾਂ ਆਪਾਂ ਬਾਥਰੂਮ। ਤੇ ਇੱਧਰ ਇੱਟਾਂ ਵਾਲਾ ਇੱਟਾਂ ਲਾਹ ਗਿਆ ਸੀਗਾ, 2500 ਇੱਟ ਹੋਰ ਮੰਗਾ ਲਈ ਸੀਗੀ ਆਪਾਂ ਕੱਲ੍ਹ। ਤੇ ਅੱਜ ਦੋ ਗੇੜੇ ਹੋਰ ਕਹਿ ਤੇ ਉਹਨਾਂ ਨੂੰ, ਦੋ ਗੇੜੇ ਅੱਜ ਹੋਰ ਆ ਜਾਣਗੇ। ਮੈਂ ਪਹੁੰਚ ਗਿਆ ਚਾਹ ਲੈ ਕੇ ਮਿਸਤਰੀਆਂ ਦੀ। ਆਹ ਮਿਸਤਰੀ ਦਾ ਕੰਮ ਇੱਕ ਦਿਨ ਦਾ ਰਹਿ ਗਿਆ, ਅੱਜ ਇੱਥੇ ਆਪਾਂ ਬਾਥਰੂਮ ਬਣਾ ਰਹੇ ਹਾਂ। ਤੇ ਇੱਕ ਮੂਹਰੇ ਥੜਾ ਜਿਹਾ ਬਣਾਉਣਾ ਗਾ ਲੀੜੇ ਲੂੜੇ ਧੋਣ ਨੂੰ। ਤੇ ਆਹ ਕੰਧ ਕਰਕੇ ਤੇ ਅੱਜ ਬਣਾ ਦੂਗਾ ਉਹ। ਇਹ ਮਿਸਤਰੀ ਦਾ ਅੱਜ ਕੰਮ ਮੁੱਕ ਜੂਗਾ। ਤੇ ਫਿਰ ਤਾਂ ਆਊਗਾ ਦੂਜਾ ਮਕਾਨ ਵਾਲਾ ਮਿਸਤਰੀ। ਬਰੇਤੀ ਇੰਨੀ ਕੁ ਰਹਿ ਗਈ, ਸਰ ਜੂਗਾ, ਮਿਸਤਰੀ ਕਹਿੰਦਾ ਇੰਨੇ ਕੁ ਨਾਲ ਸਰ ਜੂ। ਤੇ ਟੈਂਕੀ ਆਪਾਂ ਉੱਥੇ ਕੱਲ੍ਹ ਰੱਖਤੀ ਸੀਗੀ, ਕੱਲ੍ਹ ਲਾਈਟ ਆਈ ਹੈ ਜਮਾਂ ਆਥਣੇ, ਸਾਰੀ ਦਿਹਾੜੀ ਨਹੀਂ ਆਈ ਲਾਈਟ। ਤੇ ਪਾਣੀ ਦਾ ਬਹੁਤ ਔਖਾ ਹੋ ਗਿਆ ਸੀਗਾ ਕੱਲ੍ਹ, ਮਸਾਂ ਸਾਰਿਆ ਇੱਧਰੋਂ ਡੱਗੀਆਂ ਡੁੱਗੀਆਂ ਚੋਂ ਭਰ ਕੇ। ਤੇ ਫਿਰ ਕੱਲ੍ਹ ਆਥਣੇ ਆਪਾਂ ਟੈਂਕੀ ਭਰ ਕੇ ਰੱਖ ਲਈ। ਤੇ ਹੁਣ ਜੇ ਲਾਈਟ ਨਾ ਵੀ ਆਵੇ ਸਾਰਾ ਦਿਨ ਸਰ ਜੂਗਾ। ਤੇ ਬੱਜਰੀ ਆਪਾਂ ਇੱਧਰ ਰੱਖਤੀ ਸੀਗੀ ਪਾਸੇ ਤੇ, ਇੱਥੇ ਐਨ ਪਾਸੇ ਤੇ ਪਈ ਆ ਬੱਜਰੀ ਜਮਾਂ, ਇੱਥੇ ਕੋਈ ਡਿੱਕਾ ਨਹੀਂ ਗਾ। ਇੱਧਰ ਭਰਤ ਪਊਗੀ ਜਦੋਂ ਆਪਾਂ ਨਵਾਂ ਮਕਾਨ ਪਾਵਾਂਗੇ, ਤਾਂ ਕਰਕੇ ਫਿਰ ਥੱਲੇ ਥੁੱਲੇ ਨਹੀਂ ਦੱਬੀ ਜਾਂਦੀ। ਸੀਮੈਂਟ ਦੇ ਦੇਖ ਕੇ ਕਿੰਨੇ ਗੱਟੇ ਰਹਿ ਗਏ, ਚਾਰ ਚਾਰ ਗੱਟੇ ਪਏ ਆ ਬੰਦ ਹਜੇ ਸੀਮੈਂਟ ਦੇ। ਐਂ ਸੁਬਾਹ ਤੋਂ ਸ਼ੁਰੂ ਹੋ ਜਾਂਦੇ ਹੈਗੇ ਕੰਮ, ਆਥਣ ਤੱਕ ਐਂ ਚੱਲੀ ਜਾਂਦੇ ਆ। ਚਲੋ ਜਦੋਂ ਮਿਸਤਰੀ ਆ ਗਿਆ, ਦਿਖਾਉਣੇ ਆਗੇ ਕੰਮ ਕਾਰ ਹੋਰ।
ਲਓ ਜੀ, ਕੰਮ ਚੱਲ ਰਿਹਾ ਉਧਰ। ਸੀਪਾ ਕੱਢੀ ਜਾਂਦਾ ਕੰਧ। ਅਜੇ ਇੱਕ ਬੰਦਾ ਹੀ ਆਇਆ ਹੈਗਾ, ਇੱਕ ਮਿਸਤਰੀ, ਇੱਕ ਦਿਹਾੜੀਆ, ਕਿਉਂਕਿ ਅੱਜ ਕੰਮ ਥੋੜ੍ਹਾ ਸੀ, ਅੱਜ ਕੰਮ ਨਿਬੜ ਜੂ ਇਹਦਾ। ਲਓ ਬਈ, ਹੁਣ ਹੋ ਗਿਆ ਚਾਹ ਦਾ ਟਾਈਮ, ਚਾਹ ਪਾ ਦਈਏ।
ਚਾਹ ਪੀ ਲਓ, ਆਜੋ ਸੀਪੇ, ਲੈ ਜਾ ਕਰੰਟ। ਲਓ ਜੀ, ਹੁਣ ਮੈਂ ਦੁਬਾਰੇ ਚਾਹ ਲੈਣ ਆਇਆ ਤੇ ਉਧਰੋਂ ਸੀਮੈਂਟ ਲਾਉਣ ਵਾਲੇ ਤੇ ਇੱਟਾਂ ਲਾਉਣ ਵਾਲੇ ਆ ਗਏ। ਤੇ ਅੱਜ ਇੱਧਰ ਦੁਬਾਰੇ ਫੇਰ ਬਣਾ ਰਹੇ ਆ ਪੰਜੀਰੀ। ਕੱਲ੍ਹ ਬਣਾ ਕੇ ਦਿੱਤੀ ਸੀਗੀ ਕਰਨ ਨੂੰ ਤੇ ਅੱਜ ਆਪਣੀ ਬਣ ਰਹੀ ਆ। ਅੱਜ ਕਿੰਨਾ ਘਿਓ ਪਾਇਆ ਮੰਮੀ?
4 ਕਿਲੋ ਘਿਓ ਪਾਇਆ ਤੇ 4 ਕਿਲੋ ਆਟਾ।
ਅੱਜ 4 ਕਿਲੋ ਘਿਓ ਆ, ਕੱਲ੍ਹ 2 ਕਿਲੋ ਘਿਓ ਦੀ ਸੀ, ਆਪਾਂ ਵੱਧ ਬਣਾਈ ਆ। ਇੱਧਰ ਸਮਾਨ ਪਿਆ ਹੈਗਾ, ਹੁਣ ਚਾਹ ਲੈ ਕੇ ਚੱਲਦੇ ਆ।
ਆਪਾਂ ਨਾ ਲਿਆਵਾਂ ਇੱਥੇ ਨਿਗਾਹ ਰੱਖੀ ਨਾ ਕੋਈ।
ਹਾਂ, ਨਿਗਾਹ ਹੀ ਆ।
ਹੈਗਾ।
ਹਾਂ।
ਕੱਟ ਕਰਦੀ ਨਹੀਂ ਉੱਪਰ।
ਲਓ ਬਈ, ਇੱਟਾਂ ਦਾ ਗੇੜਾ ਇੱਕ ਹੋਰ ਆ ਗਿਆ ਤੇ ਉਧਰ ਸੀਮੈਂਟ ਲਾਈ ਜਾਂਦੇ ਆ। ਇੱਥੇ ਲਵਾਵਾਂਗੇ ਬਰੇਤੀ ਤੇ ਦੋ ਲਿਆਂਦੀਆਂ ਟੀਨਾਂ ਬਾਥਰੂਮ ਤੇ ਪਾਉਣ ਨੂੰ। ਇਹ ਕੇਰਾਂ ਉਸ ਹਿਸਾਬ ਨਾਲ ਬਣਾਇਆ ਕੇਰਾਂ ਕੱਚਾ ਜਿਹਾ ਟਾਈਮ ਪਾਸ ਨੂੰ, ਤੇ ਵਧੀਆ ਤਾਂ ਆਪਾਂ ਅੰਦਰ ਬਣਾਵਾਂਗੇ ਅਟੈਚਡ ਹੀ। ਹਾਂ, 2500 ਇੱਟ ਹੋਰ ਮੰਗਾ ਲਈ ਆਪਾਂ ਅੱਜ ਤੇ ਸਰਗਾ ਵੀ ਤੇ 30 ਗੱਟੇ ਸੀਮੈਂਟ ਦੇ, ਇੱਕ ਟਰਾਲੀ ਬਰੇਤੀ ਦੀ ਇੱਥੇ ਲਵਾਵਾਂਗੇ ਐਤਕੀ ਸਾਈਡ ਤੇ, ਫਿਰ ਉੱਧਰ ਆਪਾਂ ਕੰਮ ਸ਼ੁਰੂ ਕਰਾਂਗੇ ਘਰ ਦਾ। ਸੀਪੇ ਵਰਗੇ ਪਾਈ ਜਾਂਦੇ ਟੀਨਾਂ, ਐਂ ਕੰਮ ਚੱਲੀ ਜਾਂਦਾ। ਲਓ ਜੀ, ਹੁਣ ਆਪਾਂ ਲਾਉਣ ਲੱਗੇ ਹਾਂ ਬਰੇਤੀ। ਥੱਲੇ ਵਿਛਾ ਲਈਆਂ ਬੱਲੀਆਂ। ਰਗੜ ਦੂਗਾ ਬੱਚੀ ਕਹਦੇ, ਰਗੜ ਦੂ ਬੱਚੀ।
ਉਹ ਤਾਂ ਲਾਉਣੀ ਪਊਗੀ ਉੱਥੇ, ਕਹੀ ਮਾਰਨੀ ਪਊ। ਚਲੋ ਜੀ, ਲਹਿ ਗਈ। ਲਓ ਬਈ, ਇੱਕ ਮੰਗਾ ਲਿਆ ਆਪਾਂ ਟਰਾਲਾ ਮਿੱਟੀ ਦਾ। ਇੱਧਰ ਬਣਾਤਾ ਬਾਥਰੂਮ, ਥੱਲੇ ਲਾਤੀ ਫਰਸ਼ ਇੱਟਾਂ ਦੀ, ਤਾਹਾਂ ਪਾ ਤੀਆਂ ਟੀਨਾਂ, ਕਿਉਂਕਿ ਉੱਪਰ ਇਹ ਟੈਂਪਰੇਰੀ ਬਣਾਇਆ ਕੇਰਾਂ ਵੈਸੇ ਹੀ।
ਲਓ ਬਈ, ਮਿਸਤਰੀ ਉਧਰ ਬਾਥਰੂਮ ਦਾ ਜਿਹੜਾ ਆਪਾਂ ਬਾਥਰੂਮ ਬਣਾ ਰਹੇ ਹਾਂ ਕੇਰਾਂ ਟੈਂਪਰੇਰੀ, ਤੇ ਕਿਉਂਕਿ ਆਪਣਾ ਇੱਥੇ ਪਤਾ ਨਹੀਂ ਕਦੋਂ ਆ ਜਾਈਏ ਆਪਾਂ। ਵੈਸੇ ਤਾਂ ਆਪਣੇ ਕੋਲ ਮਹੀਨੇ ਦਾ ਟਾਈਮ ਹੈਗਾ, ਪਰ ਆਪਾਂ ਹੁਣ ਬਣਾ ਲਿਆ। ਤੇ ਇੱਟਾਂ ਦਾ ਗੇੜਾ ਹੋਰ ਆ ਗਿਆ ਸੀਗਾ, ਬਰੇਤੀ ਵੀ ਮੰਗਾ ਲਈ ਆਪਾਂ ਤੇ ਸੀਮੈਂਟ ਦੇ ਗੱਟੇ ਇੱਥੇ ਲਾਤੇ ਸੀਗੇ, 30 ਗੱਟੇ ਸੀਮੈਂਟ ਦੇ ਮੰਗਾਏ ਆ। ਤੇ ਉੱਥੇ ਟੀਪ ਟਪੱਲਾ ਚੱਲ ਰਿਹਾ ਅੰਦਰ। ਪਹਿਲਾਂ ਐਂ ਸੀਗਾ ਵੀ ਅੱਜ ਮਿਸਤਰੀ ਦਾ ਕੰਮ ਮੁੱਕ ਜੂਗਾ ਤੇ ਪਰ ਕੱਲ੍ਹ ਦੀ ਦਿਹਾੜੀ ਹੋਰ ਲੱਗ ਜੂਗੀ ਹਜੇ, ਤੇ ਅੱਜ ਕੰਮ ਮੁੱਕਿਆ ਨਹੀਂ। ਤੇ ਇਹੀ ਆਪਣੇ ਕੰਮਕਾਰ ਆ ਸੁਬਾਹ ਤੋਂ ਲੈ ਕੇ ਸ਼ਾਮ ਤੱਕ। ਤੇ ਬਾਕੀ ਦੋ ਗੇੜੇ ਆਪਾਂ ਇੱਟਾਂ ਦੇ ਕੱਲ੍ਹ ਨੂੰ ਮੰਗਾਏ ਹੈਗੇ। ਤੇ ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।